ਅਸੀਂ ਪੁੱਛਦੇ ਹੁੰਦੇ ਸੀ ਕਿ ਬਾਲੀਵੁੱਡ ਦੀ ਕਿਹੜੀ ਫਿਲਮ ਰਿਲੀਜ਼ ਹੋ ਰਹੀ ਹੈ ਕਿ ਅਸੀਂ ਫਿਲਮ ਆਪਣੀ ਅੱਗੇ ਪਿੱਛੇ ਕਰ ਲਈਏ। ਅੱਜ ਬਾਲੀਵੁੱਡ ਪੁੱਛਦਾ ਕਿ ਨਾਰਥ ਦੇ ਵਿੱਚ ਕਿਹੜੀ ਫਿਲਮ ਰਿਲੀਜ਼ ਹੋ ਰਹੀ ਹੈ ਕਿ ਸਾਨੂੰ ਫਿਲਮ ਅੱਗੇ ਪਿੱਛੇ ਨਹੀਂ ਕਰਨੀ ਪਊਗੀ। ਸਾਡੇ ਕੋਲੇ ਆਪਣਾ ਮੋਬਾਈਲ, ਆਪਣਾ ਚੈਨਲ, ਆਪਣਾ YouTube ਹੈਗਾ, ਜਿਹਦੇ ਤੁਸੀਂ ਆਪਣੀ ਪ੍ਰਤਿਭਾ ਦਿਖਾ ਸਕਦੇ ਹੋ। ਸ਼ਾਰਟਕਟ ਦਾ ਕੋਈ ਰਸਤਾ ਨਹੀਂ ਹੈਗਾ। ਮਿਹਨਤ ਕਰਨ ਤੋਂ ਭੱਜੋ ਨਾ, ਸੋ ਮਿਹਨਤ ਹਰਦਮ ਰੰਗ ਜ਼ਰੂਰ ਲੈ ਕੇ ਆਉਂਦੀ ਹੈ। ਸਾਡੇ ਕੋਲ ਤਾਂ ਕਈ ਕਵਿਤਾਵਾਂ ਇਹੋ ਜਿਹੀਆਂ ਨੇ ਕਿ ਉਹ ਪੂਰੀ ਕਵਿਤਾ ਤੇ ਫਿਲਮ ਬਣ ਸਕਦੀ ਹੈ। ਸਾਡੇ ਕੋਲੇ ਬਹੁਤ ਸਾਰੇ ਗੀਤ ਇਹੋ ਜਿਹੇ ਨੇ ਗੀਤਾਂ ਦੇ ਵਿੱਚ ਇੱਕ ਪੂਰੀ ਫਿਲਮ ਹੈ।
ਕਿਵੇਂ ਦਾ ਲੱਗ ਰਿਹਾ ਅੱਜ ਇੱਕ ਵੱਖਰਾ ਕਨਸੈਪਟ ਹੈ ਜਿਹੜਾ ਉਹ ਨਜ਼ਰ ਆਇਆ?
ਬਹੁਤ ਚੰਗੀ ਗੱਲ ਹੈ ਜੀ, ਬਹੁਤ ਖੁਸ਼ੀ ਹੋਈ ਕਿਉਂਕਿ ਜੇ ਇਹੋ ਜਿਹੇ ਫੈਸਟੀਵਲ ਨੇ, ਇਹਨਾਂ ਦੇ ਵਿੱਚ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ, ਜਿਨ੍ਹਾਂ ਜਨਰੇਸ਼ਨ ਨੇ ਫਿਲਮ ਦੇ ਵਿੱਚ, ਮਿਊਜ਼ਿਕ ਦੇ ਵਿੱਚ ਅਲੱਗ-ਅਲੱਗ ਜਿਹੜੇ ਸਾਡੀਆਂ ਕੈਟਾਗਰੀਆਂ ਉੱਥੇ ਕੰਮ ਕਰਨ ਲਈ ਆਉਣਾ। ਸੋ ਇੱਥੇ ਜਦੋਂ ਪੈਨਲ ਦੇ ਵਿੱਚ ਸਾਡੇ ਕੋਈ ਸੀਨੀਅਰ ਆਰਟਿਸਟ ਬਹਿੰਦੇ ਨੇ ਆ ਕੇ, ਸੀਨੀਅਰ ਟੈਕਨੀਸ਼ੀਅਨਸ ਬਹਿੰਦੇ ਨੇ, ਉਹ ਦੱਸਦੇ ਨੇ ਕਿ ਅਸੀਂ ਸਟਰਗਲ ਕਿਵੇਂ ਕੀਤੀ, ਅਸੀਂ ਕਿਹਨਾਂ ਗੱਲਾਂ ਦਾ ਖਿਆਲ ਰੱਖਿਆ। ਸੋ ਮੈਨੂੰ ਲੱਗਦਾ ਉਹਦੇ ਨਾਲ ਸਾਡੇ ਸਟੂਡੈਂਟਸ ਨੂੰ ਬਹੁਤ ਚੰਗੀ ਪ੍ਰੇਰਨਾ ਮਿਲਦੀ ਹੈ। ਜਿਹੜੇ ਬੰਦੇ ਨੇ ਇਸ ਲਾਈਨ 'ਚ ਆਉਣਾ, ਉਹਨਾਂ ਲਈ ਬਹੁਤ ਵੱਡੀ ਫਾਇਦੇਮੰਦ ਵਾਲੀ ਗੱਲ ਹੈ, ਉਹਨਾਂ ਲਈ ਚੰਗਾ ਸੁਭਾਗ ਪ੍ਰਾਪਤ ਹੈ। ਕਈ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਿੱਥੋਂ ਸ਼ੁਰੂ ਕਰੀਏ। ਸੋ ਇਹ ਚੀਜ਼ਾਂ ਇਹਦੇ ਲਈ ਫਾਇਦੇਮੰਦ ਹੋਣਗੀਆਂ। ਮੈਨੂੰ ਲੱਗਦਾ ਇਹੋ ਜਿਹੇ ਫੈਸਟੀਵਲਾਂ ਦੇ ਵਿੱਚੋਂ ਇਹ ਸਭ ਤੋਂ ਵੱਡਾ ਫਾਇਦਾ ਹੋ ਸਕਦਾ।
ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਬਹੁਤ ਸਟਰਗਲ ਕੀਤਾ ਹੈ। ਹੋਰ ਆਰਟਿਸਟਾਂ ਵੱਲੋਂ ਵੀ ਇਹ ਬਿਆਨ ਕੀਤਾ ਗਿਆ ਕਿ ਬਹੁਤ ਜ਼ਿਆਦਾ ਜਿਹੜਾ ਸਟਰਗਲ ਸੀ ਉਦੋਂ, ਇੰਨੇ ਜਿਹੜੇ ਇਸ ਤਰੀਕੇ ਦੇ ਪਲੇਟਫਾਰਮ ਨਹੀਂ ਸੀਗੇ, ਸਿਰਫ ਥੀਏਟਰ ਸੀਗਾ, ਤੇ ਅੱਜ ਬਹੁਤ ਕੁਝ ਵੱਖਰਾ ਹੋ ਗਿਆ, O T T platform ਆ ਗਏ, ਸੋਸ਼ਲ ਮੀਡੀਆ ਆ ਗਿਆ। ਤਾਂ ਕਿੱਦਾਂ ਦਾ ਲੱਗਦਾ ਤੁਹਾਨੂੰ ਵੀ, ਕਿੱਦਾਂ ਦਾ ਲੱਗਦਾ ਕਿ ਅੱਜ ਕਿੰਨਾ ਕੁ ਵੱਖਰਾ ਹੋ ਗਿਆ, ਸੌਖਾ ਹੋ ਗਿਆ ਜਾਂ ਕਿਤੇ ਨਾ ਕਿਤੇ ਕੰਪੀਟੀਸ਼ਨ ਹੈ?
ਦੇਖੋ, ਸੌਖਾ ਤਾਂ ਹੋਇਆ ਕਿਉਂਕਿ ਸੋਸ਼ਲ ਮੀਡੀਆ ਦੇ ਆਉਣ ਨਾਲ ਨਾ ਬੜੀਆਂ ਚੀਜ਼ਾਂ ਕਮਾਲ ਦੀਆਂ ਹੋਈਆਂ ਕਿ ਤੁਸੀਂ ਕੁਝ ਵੀ ਜਾਣਨਾ ਹੈ, ਤੁਸੀਂ ਉਹ ਗੂਗਲ 'ਤੇ ਭਰ ਕੇ ਜਾਣ ਸਕਦੇ ਹੋ। ਤੁਹਾਡੇ ਕੋਲੇ ਅੱਜ ਮੋਬਾਈਲ ਹੈ, ਦੁਨੀਆ ਨਾਲ ਜੁੜਿਆ ਹੋਇਆ, ਬਹੁਤ ਸਾਰੀ ਤੁਹਾਨੂੰ ਨੌਲੇਜ ਇਹ ਤੋਂ ਮਿਲ ਜਾਂਦੀ ਹੈ। ਉਹਨਾਂ ਸਮਿਆਂ ਦੇ ਵਿੱਚ ਗੱਲ ਇਹ ਸੀ, ਤੁਹਾਨੂੰ ਸਾਰਾ ਕੁਝ ਲੱਭਣਾ ਪੈਂਦਾ ਸੀਗਾ। ਜੇ ਤੁਸੀਂ ਕਿਸੇ ਬੰਦੇ ਬਾਰੇ ਜਾਣਨਾ, ਤੁਹਾਨੂੰ ਉਹਦੇ ਬੰਦੇ ਕੋਲ ਜਾਣਾ ਪਊਗਾ, ਉਹਦੇ ਕੋਲ ਜਾ ਕੇ ਉਹਦੇ ਉਹਦੇ ਪੁੱਛਦੇ ਸੀ ਤੇ ਵੀਹ ਬੰਦਿਆਂ ਤੋਂ ਸਲਾਹ ਲੈਂਦੇ, ਸਰ ਮੈਂ ਆਹ ਕਰਨਾ ਚਾਹੁੰਦਾ, ਮੈਂ ਕੀ ਕਰਾਂ, ਮੈਂ ਤੇ ਕਿਵੇਂ ਕਰ ਸਕਦਾ, ਕਿੱਥੇ ਜਾ ਸਕਦਾ, ਕਿਹਨੂੰ ਮਿਲ ਸਕਦਾ। ਸੋ ਉਹ ਵੱਡੀ ਸਮੱਸਿਆ ਸੀਗੀ ਉਦੋਂ। ਅੱਜ ਸਾਡੇ ਕੋਲ ਇੱਕ ਵੱਡੀ ਓਪਰਚੁਨਿਟੀ ਹੈ, ਸਾਡੇ ਕੋਲ ਬਹੁਤ ਸਾਰੇ ਚੈਨਲਸ ਨੇ, ਸਾਡੇ ਕੋਲ ਹੋਰ ਸਾਨੂੰ ਕੋਈ ਵੀ ਸਪੋਰਟ ਨਹੀਂ ਕਰਦਾ। ਸਾਡੇ ਕੋਲ ਆਪਣਾ ਮੋਬਾਈਲ, ਆਪਣਾ ਚੈਨਲ, ਆਪਣਾ YouTube ਹੈਗਾ, ਜਿਹਦੇ ਤੁਸੀਂ ਆਪਣੀ ਪ੍ਰਤਿਭਾ ਦਿਖਾ ਸਕਦੇ ਹੋ। ਸੋ ਉਹ 'ਤੇ ਦਿਖਾਉਣ ਤੋਂ ਬਾਅਦ ਲੋਕਾਂ ਨੂੰ ਲੱਗਦਾ ਕਿ ਇਹ ਬੰਦੇ ਟੈਲੈਂਟ ਹੈ, ਉਹ ਤੁਹਾਨੂੰ ਆਪਣੇ ਆਪ ਕਾਲ ਕਰਦਾ। ਸੋ ਇਸ ਕਰਕੇ ਸੌਖਾ ਹੋ ਗਿਆ ਕੰਮ, ਪਰ ਉਹਨਾਂ ਸਮਿਆਂ ਵਿੱਚ ਸਾਡੇ ਕੋਲ ਸਮੇਂ ਵੀ ਜ਼ਿਆਦਾ ਸੀ। ਜੇ ਅੱਜ ਕਹੀਏ ਕਿ ਅਸੀਂ ਕਹੀਏ ਕਿ ਅਸੀਂ ਤਾਂ ਬਹੁਤ ਮਿਹਨਤ ਕੀਤੀ, ਅੱਜ ਦੇ ਬੱਚੇ ਮਿਹਨਤ ਨਹੀਂ ਕਰਦੇ, ਪਰ ਅੱਜ ਉਹਨਾਂ ਦੀ ਮਿਹਨਤ ਦਾ ਰੂਪ ਬਦਲ ਗਿਆ। ਮਿਹਨਤ ਅੱਜ ਉਹ ਵੀ ਬਹੁਤ ਕਰਦੇ ਨੇ। ਸੋ ਇਸ ਕਰਕੇ ਉਹ ਚੰਗਾ ਕੰਮ ਕਰ ਰਹੇ ਨੇ। ਉਹਨਾਂ ਨੇ ਉਹਨਾਂ ਕੋਲੇ ਸਮਾਂ ਘੱਟ ਹੈ, ਉਹਨਾਂ ਕੋਲੇ ਹੋਰ ਬਹੁਤ ਸਾਰੇ ਕੰਮ ਨੇ, ਬਹੁਤ ਸਾਰੀਆਂ ਚੀਜ਼ਾਂ ਸਿੱਖਣ ਸਿਖਾਉਣ ਵਾਲੀਆਂ ਨੇ। ਸੋ ਉਹਨਾਂ ਟਾਈਮ ਸਾਡੇ ਕੋਲ ਸਮਾਂ ਸੀਗਾ, ਇਸ ਕਰਕੇ ਉਹ ਸਮਾਂ ਅਸੀਂ ਵੱਧ ਦੇ ਸਕੇ ਹਾਂ। ਪਰ ਅੱਜ ਬੱਚਿਆਂ ਕੋਲੇ ਬਹੁਤ ਚੰਗਾ ਟੈਲੈਂਟ ਹੈ, ਬੜੇ ਚੰਗੇ ਥਾਟਸ ਨੇ, ਚੰਗੇ ਥਾਟਸ ਲੈ ਕੇ ਇਸ ਇੰਡਸਟਰੀ 'ਚ ਕੰਮ ਕਰਨ ਆ ਰਹੇ ਨੇ। ਸੋ ਬੜੀ ਖੁਸ਼ੀ ਦੀ ਗੱਲ ਹੈ ਜੀ। ਅੱਜ ਜਿਹੜਾ ਬੰਦਾ ਮਿਹਨਤ ਕਰਦਾ ਬੱਚਾ, ਉਹਨੂੰ ਟਾਈਮ ਤਾਂ ਲੱਗ ਸਕਦਾ, ਪਰ ਇਹ ਨਹੀਂ ਕਿ ਉਹ ਅੱਗੇ ਨਹੀਂ ਆਊਗਾ। ਹਰ ਬੰਦੇ ਨੂੰ ਮੌਕਾ ਦਿੰਦੀ ਹੈ ਕਿਸਮਤ, ਕੁਦਰਤ, ਹਰ ਬੰਦੇ ਨੂੰ ਮੌਕਾ ਮਿਲਦਾ, ਬਸ ਮੌਕਾ ਸਾਂਭਣਾ ਚਾਹੀਦਾ। ਦੂਜੀ ਵੱਡੀ ਗੱਲ ਇਹ ਹੈ ਕਿ ਜ਼ਿੰਦਗੀ ਹਰ ਬੰਦੇ ਨੂੰ ਮੌਕਾ ਦਿੰਦੀ ਹੈ। ਇਹ ਹੁੰਦਾ ਕਈ ਵਾਰ ਜਦੋਂ ਤੁਹਾਨੂੰ ਜ਼ਿੰਦਗੀ ਮੌਕਾ ਦਿੰਦੀ ਹੈ, ਉਦੋਂ ਤੁਹਾਡੇ ਜਿਹੜੇ ਯਤਨ ਨੇ ਉਹ ਛੋਟੇ ਰਹਿ ਜਾਂਦੇ ਨੇ ਜਾਂ ਤੁਹਾਡੀ ਪ੍ਰਤਿਭਾ ਉਹ ਛੋਟੀ ਰਹਿ ਜਾਂਦੀ ਹੈ। ਇਸ ਕਰਕੇ ਆਪਣੇ ਆਪ ਨੂੰ ਆਪਣੇ ਆਪਣੇ ਵਿਚਾਰਾਂ ਨਾਲ, ਆਪਣੀ ਪ੍ਰਤਿਭਾ ਦੇ ਨਾਲ ਇੰਨਾ ਲੈਸ ਕਰਕੇ ਰੱਖੋ ਕਿ ਜ਼ਿੰਦਗੀ ਤੁਹਾਨੂੰ ਮੌਕਾ ਦੇਵੇ। ਜ਼ਿੰਦਗੀ ਤੁਹਾਨੂੰ ਕਹੇ ਕਿ ਤੁਹਾਨੂੰ ਸੱਠ ਪਰਸੈਂਟ ਮੌਕਾ ਦਿੱਤਾ, ਤੁਸੀਂ ਕਹੋ ਮੈਂ ਉਹਦੇ ਲਈ ਅੱਸੀ ਪਰਸੈਂਟ ਤਿਆਰ ਹਾਂ। ਸੋ ਇਸ ਕਰਕੇ ਥੋੜ੍ਹੀ ਤਿਆਰੀ ਵੱਡੀ ਚਾਹੀਦੀ ਹੈ।
ਉਹ ਤਿਆਰੀ, ਤੁਹਾਨੂੰ ਮੌਕਾ ਮਿਲਿਆ, ਤੁਸੀਂ ਉਦੋਂ ਹੀ ਆਪਣਾ ਬੈਸਟ ਦਿੱਤਾ ਤੇ ਤੁਹਾਡੀ ਸਟਰਗਲ ਖਤਮ ਹੋ ਗਈ। ਸੋ ਇਸ ਕਰਕੇ ਮਿਹਨਤ ਤਾਂ ਕਰਨੀ ਪੈਂਦੀ ਹੈ ਜੀ, ਸ਼ਾਰਟਕਟ ਦਾ ਕੋਈ ਰਸਤਾ ਨਹੀਂ ਹੈਗਾ। ਮਿਹਨਤ ਕਰਨ ਤੋਂ ਭੱਜੋ ਨਾ। ਸੋ ਮਿਹਨਤ ਹਰਦਮ ਰੰਗ ਜ਼ਰੂਰ ਲੈ ਕੇ ਆਉਂਦੀ ਹੈ, ਦੇਰ ਸਵੇਰ ਹੋ ਸਕਦੀ ਹੈ, ਸੋ ਤੁਹਾਨੂੰ ਜ਼ਰੂਰ ਮੌਕਾ ਮਿਲਦਾ ਹੈ।
ਜੇ ਪੰਜਾਬ ਦੀ ਫਿਲਮਾਂ ਦੀ ਗੱਲ ਕੀਤੀ ਜਾਵੇ, ਜਿਹੜੇ ਨਵੇਂ ਬੱਚੇ ਆ ਰਹੇ ਨੇ, ਨਵੇਂ ਬੱਚਿਆਂ ਨੂੰ ਖਾਸ ਕਰਕੇ ਹਿਸਟਰੀ ਨੂੰ ਲੈ ਕੇ ਇੰਨਾ ਗਿਆਨ ਨਹੀਂ ਹੈ, ਪਰ ਸਵਾਲ ਫਿਰ ਵੱਡਾ ਇਹ ਖੜਾ ਹੋ ਜਾਂਦਾ ਕਿ ਜਦੋਂ ਜੜ੍ਹਾਂ ਤੋਂ ਹੀ ਟੁੱਟ ਗਏ ਤਾਂ ਜਿਹੜੇ ਰੁੱਖ ਹੁੰਦੇ ਨੇ ਫਿਰ ਉਹ ਖਤਮ ਹੀ ਹੋ ਜਾਂਦੇ ਨੇ, ਉਹਨਾਂ ਦਾ ਨਾਂ ਨਿਸ਼ਾਨ ਵੀ ਖਤਮ ਹੋ ਜਾਂਦੇ। ਇਹ ਸਭ ਨੂੰ ਲੈ ਕੇ ਕਿਵੇਂ ਤਿਆਰੀ ਕਰ ਰਿਹਾ ਪੰਜਾਬੀ ਸਿਨੇਮਾ? ਖਾਸ ਕਰਕੇ ਜੇ ਤੁਹਾਡੀ ਗੱਲ ਕੀਤੀ ਜਾਵੇ, ਤੁਸੀਂ ਸੀਰੀਅਲਾਂ ਦੇ ਵਿੱਚ ਵੀ ਸਾਰਾ ਜਿਹੜਾ ਹਿਸਟਰੀ ਦਾ ਜਾਂ ਕਲਚਰ ਹੈ ਉਸ ਨੂੰ ਬਿਆਨ ਕੀਤਾ, ਫਿਲਮਾਂ ਦੇ ਵਿੱਚ ਵੀ ਬਿਆਨ ਕੀਤਾ।
ਦੇਖੋ, ਵੱਡੀ ਗੱਲ ਇਹ ਹੈ ਕਿ ਤੁਹਾਡੇ ਕੋਲੇ ਅੱਜ ਸਭ ਤੋਂ ਵੱਡੀ ਜਿਹੜੀ ਚੀਜ਼ ਹੈ, ਸਮੇਂ ਦੀ ਜਿਹੜੀ ਮੰਗ ਹੈ ਨਾ, ਅੱਜ ਸਾਡੇ ਕੋਲੇ ਇੱਕ ਸਮਾਂ ਹੁੰਦਾ ਸੀ ਕਿ ਫਲਾਣੇ ਬੰਦੇ ਦੀ ਫਿਲਮ ਹੈ, ਲੋਕ ਉਹਦੇ ਲਈ ਫਿਲਮ ਦੇਖਣ ਜਾਂਦੇ ਸੀ। ਅੱਜ ਸਾਡੇ ਕੋਲੇ ਕੰਟੈਂਟ ਪ੍ਰਧਾਨ ਹੈ, ਕੰਟੈਂਟ ਸਾਡਾ ਹੀਰੋ ਹੈ। ਸੋ ਸਾਡੇ ਕੋਲੇ ਇੱਕੋ ਇੱਕ ਸਟੇਟ ਪੰਜਾਬ ਐਸੀ ਹੈ ਹਿੰਦੁਸਤਾਨ ਦੀ ਜਿਹਦੇ ਕੋਲੇ ਕੰਟੈਂਟ ਦੀ ਕੋਈ ਕਮੀ ਨਹੀਂ। ਸਾਡੇ ਕੋਲੇ ਮਨ ਮਣਾ ਮੂੰਹਾਂ ਕੰਟੈਂਟ ਪਿਆ। ਤੁਸੀਂ ਕਲਚਰ ਦੀ ਗੱਲ ਕਰ ਲਓ, ਵਿਰਾਸਤ ਦੀ ਗੱਲ ਕਰ ਲਓ, ਤੁਸੀਂ ਹਿਸਟਰੀ ਦੀ ਗੱਲ ਕਰ ਲਓ, ਤੁਸੀਂ ਆਪਣੇ ਲੋਕਾਂ ਦੀ ਗੱਲ ਕਰ ਲਓ ਕਿ ਲੋਕਾਂ ਦਾ ਰਹਿਣ ਸਹਿਣ ਕਿਹੋ ਜਿਹਾ ਸੀ। ਸੋ ਸਾਡੇ ਕੋਲੇ ਐਡਾ ਕੁਛ ਹੈ, ਸਾਡੇ ਕੰਟੈਂਟ ਐਡਾ ਵੱਡਾ ਕੰਮ ਕਰਨ ਦੇ ਲਈ, ਸਾਡੇ ਕੋਲ ਐਡਾ ਕਮਾਲ ਦਾ ਸਾਹਿਤ ਹੈ। ਸਾਹਿਤ ਨਾਲ ਜੁੜਨਾ ਫਿਲਮ ਮੇਕਰਸ ਦਾ ਜ਼ਰੂਰੀ ਹੈ, ਤੁਹਾਨੂੰ ਪਤਾ ਲੱਗੇ ਕਿ ਸਾਡੇ ਕੋਲੇ ਕਿੰਨੇ ਕਮਾਲ ਦਾ ਸਾਹਿਤ ਰਚਿਆ ਹੋਇਆ। ਸਾਡੇ ਕੋਲ ਤਾਂ ਕਈ ਕਵਿਤਾਵਾਂ ਇਹੋ ਜਿਹੀਆਂ ਨੇ ਕਿ ਉਹ ਪੂਰੀ ਕਵਿਤਾ ਤੇ ਫਿਲਮ ਬਣ ਸਕਦੀ ਹੈ। ਸਾਡੇ ਕੋਲੇ ਬਹੁਤ ਸਾਰੇ ਗੀਤ ਇਹੋ ਜਿਹੇ ਨੇ ਗੀਤਾਂ ਦੇ ਵਿੱਚ ਇੱਕ ਪੂਰੀ ਫਿਲਮ ਹੈ। ਸੋ ਸਾਡੇ ਕੋਲੇ ਕਮਾਲ ਦੀ ਇਕਾਂਗੀ ਹੈ ਜੀ, ਕਮਾਲ ਦੀ ਕਹਾਣੀ ਹੈ, ਕਮਾਲ ਦਾ ਨਾਵਲ ਹੈ, ਕਮਾਲ ਦੀ ਵਾਰਤਕ ਹੈ, ਉਹਨਾਂ ਤੇ ਫਿਲਮਾਂ ਬਣ ਸਕਦੀਆਂ। ਸੋ ਜਿਹੜੇ ਬੰਦਿਆਂ ਨੂੰ ਇਹ ਲੱਗਦਾ ਹੈ ਕਿ ਅਸੀਂ ਸਾਹਿਤ ਦੇ ਨੇੜੇ ਨਹੀਂ ਹਾਂ, ਸਾਹਿਤ ਨਹੀਂ ਪੜ੍ਹਦੇ, ਪਰ ਉਹਨਾਂ ਲਈ ਜਿਹੜੇ ਸਾਡੇ ਰਾਈਟਰ ਸਾਹਿਬਾਨ ਨੇ ਉਹ ਬੜੀਆਂ ਚੰਗੀਆਂ ਚੀਜ਼ਾਂ ਲੈ ਕੇ ਆਏ ਨੇ। ਸੋ ਉਹਨਾਂ ਸਕ੍ਰਿਪਟਾਂ ਤੇ ਕੰਮ ਕਰਨ ਦੀ ਲੋੜ ਹੈ, ਜਿਹਦੇ ਨਾਲ ਜਿਹੜੀ ਜਨਰੇਸ਼ਨ ਇਹ ਦੁਨੀਆ 'ਚ ਆਉਣਾ ਹੈ, ਅਸੀਂ ਉਹਨਾਂ ਨੂੰ ਵੀ ਦੱਸ ਸਕਦੇ ਹਾਂ ਕਿ ਸਾਡਾ ਕਲਚਰ ਕੀ ਸੀ, ਸਾਡੀ ਹਿਸਟਰੀ, ਇਤਿਹਾਸ ਕੀ ਸੀਗਾ। ਸੋ ਇਸ ਕਰਕੇ ਅਸੀਂ ਆਸਵੰਦ ਹਾਂ ਜੀ, ਇੰਡਸਟਰੀ ਇਸ ਟਾਈਮ ਪੂਰੀ ਤਿਆਰ ਹੈ। ਇੱਕ ਮਈ ਨੂੰ ਫਿਲਮ ਆ ਰਹੀ ਹੈ ਵਿਹਲੀ ਜਨਤਾ ਲੈ ਕੇ, ਉਹ ਵੱਡੀ ਸਾਡੇ ਹਿਸਟਰੀ ਦੀ ਘਟਨਾ ਹੈ ਕਾਮਾਗਾਟਾ ਮਾਰੂ ਦੀ, ਜਿਹਦਾ ਗੁਰੂ ਨਾਨਕ ਨਾਮ, ਗੁਰੂ ਨਾਨਕ ਜਹਾਜ਼ ਦਾ ਨਾਂ ਰੱਖਿਆ ਗਿਆ। ਸੋ ਇਹੋ ਜਿਹੀਆਂ ਫਿਲਮਾਂ ਬੜੀ ਸਰਚ ਤੇ ਮਿਹਨਤ ਤੋਂ ਬਾਅਦ ਬਣਦੀਆਂ ਨੇ। ਸੋ ਮੈਂ ਸਮਝਦਾ ਕਿ ਜਿਨ੍ਹਾਂ ਕੋਲੇ ਕਿਤਾਬਾਂ ਪੜ੍ਹਨ ਦਾ ਸਮਾਂ ਨਹੀਂ ਹੋਊਗਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਨੂੰ ਇਹੋ ਜਿਹੀਆਂ ਫਿਲਮਾਂ ਹਿਸਟਰੀ ਦੱਸਣਗੀਆਂ ਕਿ ਸਾਡੀ ਹਿਸਟਰੀ, ਸਾਡਾ ਪਿਛੋਕੜ ਕੀ ਸੀ। ਸੋ ਚੰਗਾ ਸਾਈਨ ਹੈ, ਗੁੱਡ ਸਾਈਨ ਹੈ ਜੀ ਸਿਨੇਮੇ ਦਾ। ਸਿਨੇਮਾ ਚੰਗੇ ਕਦਮਾਂ ਵੱਲ ਵਧ ਰਿਹਾ ਅੱਗੇ। ਬਸ ਇੱਕੋ ਇੱਕ ਚੀਜ਼ ਦੀ ਲੋੜ ਹੈ ਕਿ ਸਿਨੇਮੇ ਵਿੱਚ ਸਿਨੇਮਾ ਕਰਮੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਉਹਦਾ ਕਾਰਨ ਇਸ ਕਰਕੇ ਮੈਂ ਤੁਹਾਨੂੰ ਇਸ਼ਾਰਾ ਕਰ ਰਿਹਾ ਕਿਉਂਕਿ ਇੱਕ ਸਮਾਂ ਸੀਗਾ ਜਦੋਂ ਅਸੀਂ ਪੁੱਛਦੇ ਹੁੰਦੇ ਸੀ ਕਿ ਬਾਲੀਵੁੱਡ ਦੀ ਕਿਹੜੀ ਫਿਲਮ ਰਿਲੀਜ਼ ਹੋ ਰਹੀ ਹੈ ਕਿ ਅਸੀਂ ਫਿਲਮ ਆਪਣੀ ਅੱਗੇ ਪਿੱਛੇ ਕਰ ਲਈਏ। ਅੱਜ ਬਾਲੀਵੁੱਡ ਪੁੱਛਦਾ ਕਿ ਨਾਰਥ ਦੇ ਵਿੱਚ ਕਿਹੜੀ ਫਿਲਮ ਰਿਲੀਜ਼ ਹੋ ਰਹੀ ਹੈ ਕਿ ਸਾਨੂੰ ਫਿਲਮ ਅੱਗੇ ਪਿੱਛੇ ਨਹੀਂ ਕਰਨੀ ਪਊਗੀ। ਸੋ ਇਹ ਨਾ ਇਹ ਗੱਲ ਉਹਨਾਂ ਦੇ ਕਾਰਪੋਰੇਟ ਵੱਡੇ ਘਰਾਣਿਆਂ ਦੇ ਮਨਾਂ ਵਿੱਚ ਕਿਤੇ ਨਾ ਕਿਤੇ ਖਟਕਦੀ ਹੈ ਕਿ ਸਾਨੂੰ ਪੁੱਛਣਾ ਪੈ ਗਿਆ। ਇਸ ਕਰਕੇ ਉਸ ਚੀਜ਼ ਤੋਂ ਬਚਣ ਦੀ ਲੋੜ ਹੈ। ਆਓ ਆਪਾਂ ਆਪਣੇ ਆਪਣੀ ਮਾਂ ਬੋਲੀ ਦੇ ਸਿਨੇਮੇ ਨੂੰ ਪਿਆਰ ਕਰੀਏ, ਅੱਗੇ ਲੈ ਕੇ ਜਾਈਏ। ਇਹ ਸਾਡੀਆਂ ਦੁਆਵਾਂ ਹੈ ਜੀ।
ਠੀਕ ਹੈ।